ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਮੀਟਿੰਗ ਤੇ ਭਵਜੋਤ ਦੀ ਅੱਜ ਛੁੱਟੀਆਂ ਹੋ ਗਈਆਂ, ਉਹਦੇ ਪੇਪਰ ਨੇ, ਪੇਪਰ ਦਾ ਨਾਲੇ ਤਾਂ ਅੱਜ ਰਿਜ਼ਲਟ ਤੇ ਨਾਲੇ ਉਹਦੀ ਮੀਟਿੰਗ ਅੱਜ ਜਿਹੜੀ ਆਪਣੀ ਸਕੂਲ ਚੋਂ ਲੈ ਕੇ ਆਉਣੀ ਆ। ਰਣਵੀਰ ਵੀ ਆਇਆ ਵਾ, ਉਹ ਕਹਿੰਦਾ ਮਰੂਤੀ ਗੱਡੀ ਆਪਣੇ ਘਰ ਲਿਆਵਾਂਗੇ ਕਿਉਂਕਿ ਹੁਣ ਦਸ ਦਿਨ ਸਕੂਲ ਬੰਦ ਰਹਿਣਾ। ਠੀਕ ਹੈ ਜੀ, ਹੁਣ ਤੁਸੀਂ ਜੁੜੇ ਰਹੋ ਗੁਰਸਿੱਧੂ। ਜਾ ਰਹੀ ਹੈ ਜੀ ਲੰਗਰਾਂ ਵਾਸਤੇ ਸਮਾਨ, ਉਹ ਦੇਖੋ ਜਾ ਰਿਹਾ ਸਮਾਨ ਲੰਗਰਾਂ ਦਾ। ਆਹ ਦੇਖੋ ਝੰਡੇ ਭਰਵਾਤ ਫੇਰੀ ਨਿਕਲ ਰਹੀ ਹੈ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਭਰਵਾਤ ਫੇਰੀ ਦੇ। ਆ ਗਏ ਵਾਹਿਗੁਰੂ, ਸਤਨਾਮ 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 ਜੀ, ਵਾਹਿਗੁਰੂ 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 ਜੀ, ਸਤਨਾਮ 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 ਜੀ। ਵਾਹਿ ਸੜਕਾਂ ਐਨ ਬਣਾਤੀਆਂ ਚਾਂਦੀ ਵਰਗੀਆਂ ਜੀ, ਇੰਨੀ ਵਧੀਆ ਸਫਾਈ ਕਰਤੀ ਸੜਕਾਂ ਦੀ, ਬਹੁਤ ਸੋਹਣੀਆਂ ਸੜਕਾਂ ਬਣਾਤੀਆਂ। ਅੱਛਾ ਰੋਡ ਦੇਖੋ ਜੀ, ਰੋਡ ਰੋਡ ਐਨ ਦੇਖੋ ਕਿੰਨੇ ਕਲੀਅਰ ਕਰਤੇ, ਐਨ ਸਾਫ਼ ਕਰਤੇ, ਕਿਉਂਕਿ ਹੁਣ ਸ਼ਹੀਦੀ ਜੋੜ ਮੇਲਾ ਆ ਗਿਆ। ਸ਼ਹੀਦੀ ਜੋੜ ਮੇਲੇ ਕਰਕੇ ਐਨ ਸੰਗਤਾਂ।
ਛੱਬੀ ਤਰੀਕ ਦਾ ਪਹਿਲਾ ਸਮਾਨ।
ਹਾਂ, ਛੱਬੀ ਤਰੀਕ ਦਾ ਪਹਿਲਾ ਦੀਵਾਨ ਹੈ ਜੀ। ਹੁਣ ਦੇਖੋ ਸਫਾਈ ਪਰ ਪੂਰੀ ਐਨ ਵਧੀਆ ਹੋ ਗਈ ਜੀ ਸਫਾਈ। ਮੈਂ ਐਤਕੀ ਪਹਿਲੀ ਵਾਰ ਦੇਖਿਆ ਮੈਂ ਇੰਨੀ ਸਫਾਈ। ਲਓ ਜੀ, ਹੁਣ ਭਵਜੋਤ ਜੀ ਨੇ ਸਾਡੇ ਡਰਾਈਵਿੰਗ ਕਰ ਰਹੇ ਨੇ ਤੇ ਚੱਲ
ਮਰੂਤੀ ਪਿੱਛੇ ਲੰਘ ਜਾਣਗੇ।
ਹੋ ਜੱਟਾਂ ਦੇ ਪੁੱਤ ਪਤੰਦਰਾਂ ਦੇ ਡਰਾਈਵਰ ਟਰੱਕਾਂ ਦੇ ਪੁੱਤ ਦੇ ਜੱਟਾਂ ਦੇ ਡਰਾਈਵਰ ਟਰੱਕਾਂ ਦੇ, ਉਹ ਮੋਢਿਆਂ ਤੇ ਡਾਂਗ ਰੱਖਦੇ।
ਹੂੰ।
ਆ ਬੱਲੇ।
ਵਾਹ ਉਧਰੇ ਐ ਦੇਖ ਹੰਗਾਰਾ ਭਰਦਾ ਕਿ ਨਹੀਂ?
ਹਾਂ, ਸਹੀ ਗੱਲ ਹੈ।
ਕਹਿੰਦਾ ਉਹ ਕਹਿੰਦਾ ਉਹ ਜੱਜੀ ਵੀ ਦਾ ਗਾਣਾ ਨਹੀਂ ਆਉਂਦਾ, ਜੱਟ ਮੌਜਾਂ ਕਰਦਾ ਹੈ, ਬਹੁਤ ਘੈਂਟ ਗਾਣਾ ਉਹ।
ਹਾਂ।
ਲਓ ਜੀ, ਇੰਨਾ ਕੇ ਚਲਾਉਂਦਾ ਹੁੰਦਾ ਸਾਡਾ ਸਰਦਾਰ। ਹੈਲੋ, ਇਹ ਸਾਡੇ ਲੰਬੜਦਾਰ ਡਰਾਈਵਰ ਟਰੱਕਾਂ ਦੇ ਹੈ, ਪੁੱਤ ਜੱਟਾਂ ਦੇ ਡਰਾਈਵਰ ਟਰੱਕਾਂ ਦੇ, ਪੁੱਤ ਜੱਟਾਂ ਦੇ।
ਹਾਂ, ਉਹ ਰਹਿ ਗਈ ਜੀ ਵਿੱਚ।
ਆਹਾ।
ਹਾਂ, ਆਏ ਹੰਗਾਰਾ ਭਰਨਾ ਚਾਹੀਦਾ ਬੰਦੇ ਨੂੰ ਪਿੱਛੇ, ਇਹ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਹਾਂ
ਹੌਸਲਾ ਹੋ ਜਾਂਦਾ, ਸਹੀ ਗੱਲ ਹੈ।
ਇਹ ਤਾਂ ਉਹੀ ਕਰਦੇ ਨੇ ਗੱਲ।
ਹੈ।
ਛੀ ਛੀ ਦਸ ਨੇ ਕਰੀ ਆ।
ਕਹਿੰਦਾ ਜਿਹੜੀ ਆ ਗਾਣੇ 'ਚ ਜਿਹੜੀ ਆਉਂਦੀ ਨੀ, ਕਹਿੰਦਾ ਇਹ ਦਾਸ ਨੇ ਕੀਤੀ ਐ।
ਹਾਂ।
ਹੂੰ, ਇਹ ਦਾਸ ਨੇ ਕੀਤੀ ਹੈ।
ਸਹੀ ਗੱਲ ਹੈ। ਹੂੰ।
ਚਲਾ ਲੈਣਾ ਤੂੰ ਜਸਕਰਨ ਮੋਟਰਸਾਈਕਲ ਚਲਾ ਲੈਣਾ ਤੂੰ? ਆਉਂਦਾ ਨੀ ਤੈਨੂੰ? ਭਵਜੋਤ ਤੇਰੇ ਜਿੰਨਾ ਐਨ ਚਲਾਉਂਦਾ ਤਾ। ਤੂੰ ਭਵਜੋਤ ਤੋਂ ਸਾਲ ਕੇ ਛੋਟਾ ਮੈਨੂੰ ਲੱਗਦਾ ਹੈ ਨਾ? ਫੇਰ ਯਾਰ ਸਾਲ ਇਹਨੂੰ ਤਾਂ ਦੋ ਸਾਲ ਹੋ ਗਏ ਚਲਾਉਂਦੇ ਨੂੰ।
ਨਾ ਨਾ, ਤੂੰ ਕਿੰਨੇ ਵਜੇ?
ਨੌਵੀਂ ਚ।
ਮੈਂ ਇੱਕ ਸਾਲ
ਫਿਰ ਤੂੰ ਜ਼ਿਆਦਾ ਛੋਟਾ ਹੈ, ਫਿਰ ਤੂੰ ਦੋ ਸਾਲ ਛੋਟਾ ਹੋਏਗਾ ਇਹ ਤੋਂ।
ਵੀ ਨਹੀਂ ਕਰਿਆ। ਨਾ ਨਾ।
ਦੇਖੋ ਜਾ ਰਹੀਆਂ ਨੇ ਜੀ ਟਰਾਲੀਆਂ ਫਤਿਹਗੜ੍ਹ ਸਾਹਿਬ ਨੂੰ। ਆਹ ਦੇਖੋ, ਇਹ ਸਭ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਆ ਜੀ ਲੰਗਰ ਵਾਲੇ। ਇਹ ਸਭ ਲੰਗਰ ਦਾ ਸਮਾਨ ਹੈ। ਹੁਣ ਤੁਸੀਂ ਲਾ ਲਓ ਅੱਜ ਹੋ ਗਈ ਇੱਕੀ ਹੈ ਨਾ, ਯਾਨੀ ਕਿ ਪੰਜ ਦਿਨ ਪਏ ਨੇ ਹਲੇ। ਪੰਜ ਦਿਨ ਪਹਿਲਾਂ ਯਾਨੀ ਕਿ ਸੰਗਤ ਸ਼ੁਰੂ ਹੋ ਗਈ ਆਉਣਾ। ਤੁਸੀਂ ਦੇਖ ਲਓ ਵੀ ਸੰਗਤ ਸ਼ੁਰੂ ਹੋ ਗਈ ਆਉਣਾ ਹੁਣ। ਬਸ ਇਹ ਤੁਸੀਂ ਦੇਖ ਲਓ ਭਵਾਨੀਗੜ੍ਹ ਸਾਈਡ ਤੋਂ ਆਪਣੇ ਇਧਰੋਂ ਬਠਿੰਡਾ ਹੋ ਗਿਆ, ਭਵਾਨੀਗੜ੍ਹ, ਸੰਗਰੂਰ, ਸੁਨਾਮ, ਇਧਰੋਂ ਤੁਸੀਂ ਲਾਈਨ ਨਹੀਂ ਟੁੱਟਣੀ ਜੀ ਆਹ ਰੋਡ ਤੇ, ਜਿਹੜਾ ਪਟਿਆਲੇ ਵਾਲਾ ਜਿਹੜਾ ਮੇਨ ਹਾਈਵੇ ਬਣਿਆ ਹੋਇਆ ਜੀਰਕਪੁਰ ਟੂ ਬਠਿੰਡਾ, ਜੀਰਕਪੁਰ ਤੋਂ ਬਠਿੰਡੇ ਵਾਲਾ ਰੋਡ। ਇਹ ਰੋਡ ਤੇ ਤੁਸੀਂ ਇਹ ਦੇਖ ਲਓ ਵੀ ਬਿਲਕੁਲ ਵੀ ਲਾਈਨ ਨਹੀਂ ਟੁੱਟਣੀ।
पत्ता गोभी है, घिया है, फलियाँ है।
ਅੱਜ ਕੀ ਗੱਲ ਸਬਜ਼ੀ ਬੜੀ ਘੱਟ ਹੈ। ਗਾਜਰਾਂ ਗਾਜਰਾਂ ਪਾ ਦੇ, ਆਹ ਗਾਜਰ ਮਟਰ ਪਾ ਦੇ, ਕਿਲੋ ਪਾ ਦੇ। ਮਟਰ ਕਿਆ ਰੇਟ ਹੈ?
हरा मटर चालीस।
ਹੂੰ ਆ ਰਿਹਾ ਹੈ। ਇਹ ਕੀ ਰੇਟ ਹੈ?
पंद्रह रुपये।
ਆਲੂ ਤਾਂ ਮੈਂ ਬਹੁਤ ਲੈ ਲਏ ਯਾਰ। ਚੱਲੀਏ ਬਈ ਆਪਣਾ। ਲੈ ਬਈ ਮਿੱਤਰ ਪਿਆਰੇ, ਸਬਜ਼ੀ ਲਈ ਲੈ ਆਪਾਂ ਨੇ, ਹੁਣ ਚੱਲਦੇ ਆ ਆਪਣੇ ਪਿੰਡ ਨੂੰ। ਚੰਗਾ ਭਾਈ ਮਿੱਤਰ, ਓਕੇ ਸਰ, ਕੱਲ ਨੂੰ ਤੈਨੂੰ ਬਲੌਗ ਦੇਖ ਲਈ। ਖੇਤ 'ਚ ਜਿਹੜੇ ਦੀਵਾਲੀ ਨੂੰ ਬੰਬ ਬਚ ਗਏ ਸੀਗੇ, ਉਹ ਬੰਬ ਅਸੀਂ ਕਿਹਾ ਵੀ ਅੱਜ ਮਚਾ ਦਈਏ। ਤਾਂ ਨਿਆਣੇ ਇਕੱਠੇ ਹੋਏ ਵੇ ਨੇ, ਕੁਛ ਆਪਣੇ ਬੱਚੇ ਆਏ ਵੇ ਨੇ, ਭਵਜੋਤ ਦੇ ਬ- ਦੋਸਤ ਨੇ ਨਾਲ। ਉਹ ਕਹਿੰਦੇ ਵੀ ਅਹ ਭਵਜੋਤ ਕਹਿੰਦਾ ਪਾਪਾ ਬੰਬ ਜਿਹੜੇ ਪਏ ਨੇ ਵੀ ਇੱਥੇ ਮਚਾ ਦਈਏ। ਮੈਂ ਕਿਹਾ ਮਚਾ ਦਿਓ, ਕੋਈ ਗੱਲ ਨਹੀਂ। ਤੇ ਹੁਣ ਅਸੀਂ ਲੱਗਿਆ ਕੱਢਣ ਕੋਈ ਤਕੜੀ ਆਈਟਮ, ਤਾਂ ਹੀ ਖੇਤ 'ਚ ਆਇਆ ਸੀ ਵੀ ਨਾ ਤਾਂ ਇੱਥੇ ਕਿਸੇ ਨੂੰ ਡਿਸਟਰਬੇਸ਼ਨ ਹੋਵੇ। ਚਲੋ ਹੁਣ ਦੇਖਣ ਲੱਗਿਆ। ਪਹਿਲਾਂ ਇਹ ਕਹਿੰਦੇ, ਇਹ ਕਹਿੰਦਾ ਮੈਂ ਹੱਥ 'ਚ ਮਚਾਉਣੀ ਆ। ਮੈਂ ਕਿਹਾ ਚੱਲ ਬਈ ਹੱਥ 'ਚ ਦੇਖ ਲੈ ਚਲਾ ਕੇ, ਡਰ ਲਾ। ਹੁਣ ਦੇਖਦੇ ਆ। ਇਹ ਕਹਿੰਦਾ ਭਾਈ ਮੈਂ ਤਾਂ ਹੱਥ 'ਚ ਚਲਾਈਆਂ ਨੇ ਹੁਣ ਤੱਕ ਜੱਦੀਆਂ ਚਲਾਈਆਂ ਨੇ। ਆਏ ਵਾਓ ਤੇਰੇ ਸ਼ੇਰਾ, ਇਹ ਛੱਡਦੀ ਹੁਣ ਜਦੇ, ਛੱਡ ਦੇ, ਛੱਡ ਦੇ। ਉਹ ਤੇਰੀ ਓਏ, ਉਹ ਤੇਰੀ, ਉਹਨੇ ਓਏ ਛੱਡ ਦੇ, ਉਹਦੇ ਉੱਪਰ ਦੀ ਛੱਡਣੀ ਦਾ ਉੱਪਰ ਨੂੰ ਵੀ ਗਈ ਆ ਥੱਲੇ ਨੂੰ। ਉਹ ਕਹਿੰਦਾ ਗਈ ਨੀ। ਕਹਿੰਦਾ ਗਈ ਨਹੀਂ, ਕਹਿੰਦਾ ਉੱਪਰ ਨੂੰ ਮੈਂ ਕੀ ਕਰਾਂ। ਲੈ ਹੁਣ ਇਹਨੂੰ ਐ ਹਿਲਾ ਨਾ, ਚੱਲ ਕੋਈ ਨੀ, ਤੂੰ ਚ- ਚੱਲ ਜਾਣ ਦੇ, ਤੂੰ ਲਾ ਦੇ, ਲਾ ਦੇ ਯਾਰ।
ਯਾਰ ਖੜ, ਐ ਜੇ ਕਿਤੇ ਵੜ ਜਵੇ।
ਉਹ ਕੋਈ ਨਾ ਆਈ ਜਾਣ ਦੇ ਜਿਵੇਂ ਆਉਂਦਾ ਤੂੰ ਕੁਛ ਨਹੀਂ ਏਦਾਂ।
ਆ
ਚੱਲ ਚੱਲ,
ਉਹ ਇੱਧਰ ਨੂੰ।
ਐਂ ਛੱਡਦੀ, ਐਂ ਐਂ ਛੱਡਦੀ।
ਉਹਦੀ
ਉਹ ਯਾਰ ਤੂੰ ਕਾਹਦੇ ਭੱਜਦਾ, ਤੇਰੇ ਮਗਰ ਦੀ ਭੱਜਦੀ। ਹਾਂ, ਪਹਿਲਾਂ ਨਿਕਲਣ ਦੇ ਅੱਗ। ਹਾਂ, ਉਹ ਵਾਹ, ਉਹ ਤੇਰੇ, ਉਹ ਤੇਰੀ, ਉਹ ਤੇਰੀ ਸਾਲਿਆ, ਉਹ ਬਜਾ ਅੰਕਲ ਆ।
ਉੱਥੇ ਚੱਕੋ ਪਹਿਲਾਂ।
ਉਹ ਯਾਰ ਥੈਲਾ ਚੱਕ ਦੇ ਉੱਥੋਂ ਤੂੰ ਭਵ ਉੱਤੇ। ਲੈ
ਚੱਲ, ਇਹ ਤੋਂ ਪਹਿਲਾਂ ਠੀਕ ਨਹੀਂ ਚੱਲਦੀ।
ਚੱਲ ਲਾਓ, ਚੱਲ ਲਾ, ਲਾਓ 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 ਲਾਓ।
ਉਹ ਬਾਈ ਕਾਹਤੇ ਡਰ ਗਿਆ?
ਚੱਲ ਲੈ ਆ, ਮੈਂ ਇੱਧਰ ਨੂੰ ਕਰਨ ਦੇ। ਉਹ ਯਾਰ ਤੂੰ ਤੇਰਾ ਭਰਜਤ ਐ ਨਾ ਕਰ।
ਹਵਾ ਚੱਲ।
ਹਾਂ ਖੜੀ ਆਹੋ ਚੱਲ। ਇਹ ਕੀ ਚੱਕਰ ਕੀ ਹੈ ਇਹ?
ਉਹ ਮਨਵੀਰ ਕਹਿੰਦਾ ਆਪਣਾ ਮੂੰਹ ਨਹੀਂ ਨਾ ਚਲਾ ਦੀ। ਨਾ ਨਾ,
ਹਾਂ, ਚੱਲਣ ਦੇ, ਚੱਲਣ ਦੇ। ਉਹ ਓ ਯਾਰ ਇਹ ਚੱਕਰ ਕੀ ਆ ਯਾਰ? ਉਹ ਥੱਲੇ ਨੂੰ ਕਾਹਦੇ ਜਾਂਦੀਆਂ ਨੇ, ਉੱਪਰ ਨੂੰ ਕਿਉਂ ਨਹੀਂ ਜਾਂਦੀਆਂ?
ਇੱਧਰ ਨੂੰ ਨਾ ਸੁੱਟੀ।
ਪਰੇ ਰਹੋ ਬਾਬ ਤੇ ਤੂੰ। ਹਾਂ ਯਾਰ ਮੋਮਬੱਤੀ ਲਾ ਲੈਂਦਾ, ਵਧੀਆ ਗਲਤੀ ਮੈਂ ਤਾਂ ਕਹਿੰਦਾ। ਉਧਰ ਨੂੰ। ਹਾਂ
ਪਰੇ ਹੋਇਆ।
ਹਾਂ ਬਾਈ ਹਰੇ ਵੀ ਚਲਾ ਲਈਏ, ਚਲਾ ਦਈਏ ਜਿਹੜੇ ਪਏ ਨੇ। ਮੈਂ ਕਿਹਾ ਚੱਲ ਚਲਾ ਦੋ ਯਾਰ, ਅੱਜ ਫ੍ਰੀ ਸੀਗੇ ਤੇ ਬੱਚੇ ਇਕੱਠੇ ਹੋਏ ਨੇ, ਭਵਜੋਤ ਤੇ ਆਹ ਰਣਵੀਰ ਦਾ ਬੇਟਾ ਇਹ ਵੀ ਆਇਆ ਹੋਇਆ, ਤੇ ਅਸੀਂ ਕਿਹਾ ਚੱਲ ਚਲਾ ਦਈਏ ਭਾਈ।
ਮੈਂ ਤਾਂ ਸ਼ਕਤੀਮਾਨ ਚਲਾਉਂਗਾ।
ਲੋਕ ਦੇਖ ਰਹੇ ਨੇ ਸਾਡੇ ਕਨੀ ਵੀ ਪਤਾ ਨਹੀਂ ਕਿਆ ਚੱਕਰ ਆ, ਮੁੰਡਾ ਗੱਡੀ ਸਿੱਖਦਾ। ਲੈ ਬਾਈ, ਲੈ ਬਾਈ ਹੁਣ ਦੇਖਿਓ। ਮੈਂ ਕਿਹਾ ਚਲੋ ਨਾਲੇ ਵਧੀਆ ਬਲੌਗ ਬਣਾਉਣੇ ਆ, ਨਾਲੇ ਜਿਹੜੇ ਬੰਬ ਨੇ ਉਹ ਕੰਮ ਲੱਗ ਜਾਣਗੇ। ਚੱਲ ਭਾਈ ਓਏ ਚੱਲ ਲਾ। ਮੈਂ ਕਹਿੰਦਾ ਮੋਮਬੱਤੀ ਲਾਓ ਪਹਿਲਾਂ ਪੁੱਤ, ਮੋਮਬੱਤੀ ਲਾ ਕੇ ਨਾ ਫੇਰ ਚਲਾਓ। ਮੋਮਬੱਤੀ ਲਾ ਲਓ।
ਪੂਰੇ ਆ ਤੂੰ ਮੋਮਬੱਤੀ ਨਾਲ ਇੱਕ ਪਾਸੇ ਤੋਂ ਚੱਲਣਾ ਸੀ।
ਕਰਨ ਉਰੇ ਆ, ਚੱਲ ਬਈ ਦੋਨੇ ਲਾ ਦੇ। ਹਾਂ ਲੈ ਉਹ ਭੱਜ ਆ, ਉਹ ਮਾਰ ਬਣਾ ਕੇ, ਉਹ ਮਾਰ।
ਆ ਓਏ ਮਲੰਗ ਜਿਹਾ।
ਹਾਂ ਉਹ ਗਈ ਬਈ। ਉਹ ਓ ਯਾਰ ਭਵ ਜੱਤੇ
ਉਹ ਡੰਗਰ ਜੇ ਤੋਂ ਲੱਗੀ। ਇਹਨੂੰ ਪੈਸਾ ਨਹੀਂ ਇੱਕ ਹੋਰ ਕੱਢੋ ਚੋਂ।
ਉਹ ਲੱਗੀ ਨਹੀਂ ਮੇਰੇ ਤੇ।
ਚੱਲ ਆ।
ਸਕਾਈ ਰੱਖ ਦੇਖ ਸਕਾਈ ਸ਼ਾਟ।
ਵਾਹ ਉਹ ਤੇਰੇ ਸ਼ੇਰਾ।
ਯਾਰ ਉੱਥੇ ਤੂੰ ਉੱਪਰ ਜਾ ਕੇ ਚਲਾ ਕੇ ਦੇਖੀ ਸਕਾਈ ਸ਼ਾਟ।
ਯੋ
ਚੱਲ ਦੁਬਾਰਾ ਦੁਬਾਰਾ ਲਾਉਂਦੇ ਆ।
ਇਹ ਚਲਾਉਣੇ, ਖੜ ਜਾ, ਇਹ ਵੀ ਚੱਲ।
ਯਾਰ ਉੱਥੇ ਗੁੱਗ ਨਾ ਲੱਗ ਜਾ।
ਉਹ ਨਹੀਂ ਲੱਗਦੀ। ਚੱਲ ਬਈ ਲਾਓ, ਚੱਲ ਕਰਨ ਆ ਤੂੰ ਫੜ ਆ ਲਿਆ ਯਾਰ ਹੁਣ ਉਰੇ ਫੜਾ ਭਵਜੋਤ, ਉਰੇ ਫੜਾ ਲਿਆ।
ਇਹਨੂੰ ਲਾਏ ਤਾਂ ਆਈ ਹੱਥ ਮਾਰ।
ਮੰਨ ਲੈ ਮੈਂ ਲਾਤੀ, ਬਸ ਲਾਤੀ, ਲੱਗੀ ਲੱਗੀ ਲੱਗੀ। ਉਰੇ ਛੱਡ ਦੇ, ਮੈਂ ਲਾਵਾਂ। ਇਹ ਲੱਗੀ ਲੱਗੀ ਲੱਗੀ। ਲਿਆ ਉਰੇ ਫੜਾ, ਛੱਡ ਦੇ। ਖੜ ਜੀ ਖੜ ਜੀ ਖੜ ਜੀ ਖੜ ਜੀ, ਤੇ ਚੱਲ ਚੱਲ ਆ। ਚੱਲ ਬਈ ਲੈ।
ਯਾਰ ਲੱਗੀ ਨੀ।
ਵਾਹ ਉਹ ਤੇਰੇ ਜਰਾ
ਯਾਰ।
ਓਏ ਇਹ ਤਾਂ ਨਹੀਂ ਲੱਗੀ।
ਲਾ ਆ ਬਲਾ ਆ ਦੇਵੀ ਆ ਲਾਈ ਆ ਲਾਈ।
ਆ ਥੱਪੜ ਮਾਰਾ।
ਜੱਸੂ ਆਇਆ ਕਰੀਏ ਤਾਂ ਉਹ ਜਦ ਮੈਂ ਲਾਦੀ ਭੱਜ ਲਿਆ, ਜਦ ਮੈਂ ਅੱਗ ਲਾਦੀ ਭੱਜ ਲਿਆ, ਜਦ
ਮੈਂ ਤਾਂ ਇਹ ਮਾਰਦੀਆਂ ਨੇ ਇਕੱਠੀ ਹੋਈ।
ਜਦ ਅੱਗ ਮੈਂ ਲਾਈ ਆ ਭੱਜ ਤੂੰ ਲਿਆ।
ਚਲੋ ਛੇਤੀ ਕਰੋ।
ਆ ਜਾਂਦਾ ਹੈ ਪਾਪਾ
ਕਰਦੀ
ਇੱਕ ਦੋ
ਦੋ ਜੋ।
ਪਰੇ ਹੋ ਜਾ।
ਤਿੰਨ।
ਹਾਂ ਉਲਝ ਲੈਂਦਾ। ਚੱਲ ਚੱਲ ਸਿੱਟਦੇ ਸਿੱਟਦੇ ਹੁਣ ਤੂੰ ਸਿੱਟਦੇ ਹੁਣ ਉੱਪਰ ਨੂੰ ਮਾਰ।
ਉਹ ਅੱਗ
ਹਾਂ ਲੈ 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 ਲੈ
ਆਈ ਤੋੜ ਛੱਡਦਾ ਲਾ ਦੋ। ਨੱਲੀ ਹੋ ਗਏ।
ਅੱਗ ਖੜ ਜਾ
ਚੱਲ ਪਰੇ ਮਾਰ, ਇਹ ਮਾਰ ਬਣਾ ਕੇ ਤੂੰ ਮਾਰ, ਇਹ ਮਾਰ।
ਖੜ ਜਾ।
ਆ
ਹਾਂ ਵੈਰੀ ਗੁੱਡ। ਲਿਆ ਕੱਢ।
ਦੋ ਵਾਲਾ ਨਹੀਂ ਇਕੱਠਾ ਚੱਲ ਰਿਹਾ ਕੰਮ। ਦੋ ਵਾਲਾ ਤਾਂ ਸਹੀ ਬਹੁਤ ਆ।
ਆਉਂਦਾ ਨਹੀਂ ਯਾਰ, ਐਨ ਵੀਡੀਓ ਵਧੀਆ ਬਣਾ ਦੀ।
ਮੈਂ ਵੀਡੀਓ ਮੇਕ
ਚੱਲ ਮਾਰ ਭਗਾ ਕੇ ਉੱਪਰ ਨੂੰ ਮਾਰ। ਓਏ ਹਾਂ ਹੁਣ ਗਈਆਂ ਨੇ ਸਿੱਧੀਆਂ, ਹੁਣ ਗਈਆਂ ਨੇ ਉੱਪਰ ਨੂੰ, ਵਧੀਆ ਘੈਂਟ। ਹਾਂ ਵਾਹ ਜੀ ਵਾਹ, ਕਿਉਂ ਐਨ ਵਧੀਆ ਬਣਾਈ ਬਾਬੂ।
ਉਹ ਤੁਸੀਂ ਪਹਿਲਾਂ ਕਹਿੰਦੇ ਹੋ ਚੱਕ ਦੋ ਉੱਪਰ ਅੱਗ ਮੋਚਣ।
ਆ ਦੇ ਅੱਧੀਆਂ ਦਾ ਤੋੜਦੀਆਂ ਇਹਨੇ ਵੀ ਪਰੇ ਹੋ ਜਾ ਬਈ ਹੁਣ ਭੱਜ ਲੈ।
ਉਹ ਬਣਾ ਉਹ ਪਾਪਾ ਨਹੀਂ ਨਹੀਂ ਇਹ ਨਹੀਂ ਯਾਰ, ਇਹ ਨਹੀਂ ਇਹ ਨਹੀਂ ਇਹ ਨਹੀਂ।
ਉਹ ਕੀ ਹੋਇਆ ਵਾ?
ਓਏ ਖੇਤ 'ਚ ਖੜੇ ਆ ਤੈਨੂੰ। ਲੈ ਪਰੇ ਹੋਈ,
ਖੜ ਜਾ ਖੜ ਜਾ।
ਚੱਲ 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 ਭੱਜ ਲੈ,
ਉਹ ਖੜ ਜਾ, ਮੋਟਰਸਾਈਕਲ ਆਉਂਦਾ।
ਬਸ ਹੋ ਗਿਆ, ਭੱਜ ਲਓ ਭੱਜ ਲਓ, ਬਣਾ ਦੇ ਵੀਡੀਓ। ਆ ਤੇ ਬੰਬ ਹਲੇ ਵੀ ਨਹੀਂ ਮੁੱਕੇ, ਪਰ ਜ਼ੋਰ ਤਾਂ ਅਸੀਂ ਲਾਤਾ ਵੀ ਅੱਜ ਮੁਕਾ ਕੇ ਜਾਵਾਂਗੇ। ਹਾਂ ਇੱਧਰ ਨਾ ਮਾਰੀ ਪੁੱਤ। ਇੱਕ ਨਿਆਣੇ ਚੱਲ ਹੁਣ ਕਹਿੰਦੇ ਵੀ ਚਲੋ ਚੱਲਦੇ ਆਂ ਵੀ ਫੇਰ ਚਲਾ ਲਾਂਗੇ। ਚਲੋ ਵੀ ਬੈਠੋ ਨਿਆਣੇ ਗੱਡੀ ਮਾ, ਚਲੋ ਆਜੋ ਆਜੋ ਭਾਈ ਓਏ, ਆਜੋ ਆਜੋ ਆਜੋ। ਬਹਿ ਗਏ ਭਾਈ ਸਾਰੇ?
ਹਾਂਜੀ ਹਾਂਜੀ।
ਚੱਲ ਭਾਈ ਚਲੋ ਜੀ ਚੱਲੀਏ ਜੀ।
ਵੀਡੀਓ ਕਰਦੇ ਆਂ।
ਠੀਕ ਹੈ ਜੀ, ਓਕੇ ਜੀ। ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ? ਹੁਣ ਸਾਡੇ ਕੋਲ ਹੋਰ ਤਾਂ ਕੋਈ ਅੱਜ ਕੰਟੈਂਟ ਹੈ ਨਹੀਂ ਸੀ, ਫਿਰ ਅਸੀਂ ਕਿਹਾ ਜਿਹੜੇ ਬੰਬ ਬਚਦੇ ਨੇ, ਹਾਂ ਤੇ ਅਸੀਂ ਕਿਹਾ ਵੀ ਚੱਲ ਭਾਈ ਜਿਹੜੇ ਬੰਬ ਵੱਜਦੇ ਨੇ ਇਹੀ ਚਲਾ ਦਿੰਦੇ ਆ, ਨਾਲੇ ਆਪਣਾ ਬਲੌਗ ਬਣ ਜਾਊਗਾ।
ਆ ਫੂਡ ਬਲੌਗ ਜਿੱਤੇ ਵਾ ਜਿਹੜਾ।
ਠੀਕ ਹੈ ਜੀ। ਹੋਰ ਭਾਈ ਕਰਮਜੀਤ ਸਿੰਘ ਸਿੱਧੂ ਸਾਹਿਬ ਜੀ ਕੀ ਹਾਲ ਨੇ? ਕੀ ਹਾਲ ਨੇ? ਆਹ ਦੇਖ ਤੂੰ ਮੈਨੂੰ ਸਾਲਾ ਜਦੇ ਯਾਦ ਕਰਾ ਦਿੰਦਾ ਵੇ। ਹਾਂ ਬਈ ਕੀ ਚਾਹੀਦਾ ਦੱਸ, ਕੀ ਚਾਹੀਦਾ? ਤੈਂ ਕੀ ਖਾਣਾ ਬਈ ਤੂੰ ਦੱਸ ਕੀ ਖਾਣਾ? ਇਹਨੂੰ ਵੀ ਦੇ ਦੇ ਯਾਰ ਬਿਸਕੁਟ, ਬਿਸਕੁਟ ਦੇ ਦੇ ਇਹਨੂੰ, ਦਸ ਵਾਲਾ ਦੇ ਦੇ ਇਹਨੂੰ। ਹਾਂ ਬਈ ਹਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਆ ਕੀ ਹੋ ਗਿਆ ਤੈਨੂੰ ਅੱਜ? ਲੈ ਇੱਕ ਮੈਨੂੰ ਦੇ ਦੇ। ਆ ਲੈ ਉਰੀ ਖਾ ਲਾ ਹੁਣ, ਤੈਨੂੰ ਇੱਕ ਇੱਕ ਤੈਨੂੰ ਕਿੱਥੇ ਦਊਂਗਾ ਯਾਰ। ਲੈ ਭਾਈ ਚੱਲ, ਇਹਦੀ ਆਤਮਾ ਨੂੰ ਤਾਂ ਸ਼ਾਂਤੀ ਮਿਲੀ ਕਿ ਨਹੀਂ?
ਪਾ ਦੇ ਲਿਫਾਫੇ 'ਚ, ਕੋਈ ਛੋਟੇ ਲਿਫਾਫੇ 'ਚ ਪਾ ਦੇ। ਇਹ ਤੈਨੂੰ ਦਿਖਾਵਾਂਗੇ ਅਸੀਂ ਕੱਲ ਨੂੰ। ਅੱਛਾ। YouTube check ਕਰੀ ਹੈਗਾ YouTube ਚ ਵੇਖਦਾ ਮੈਂ। ਕੱਢ ਫਿਰ ਫੋਨ ਤੇ ਲਾ, ਤੈਨੂੰ ਹੁਣੇ ਕਰੀਏ। ਤੇ ਆਪਣੀ ਗੱਡੀ ਇਹ ਵੀ ਵਿਚਾਰੀ ਘਰ ਆ ਗਈ, ਤੁਹਾਨੂੰ ਦਿਖਾਉਣਾ ਮੈਂ। ਤੇ ਇਹ ਮਰੂਤੀ ਮਹਾਰਾਣੀ ਆਪਣੀ ਅੱਜ ਇਹ ਵੀ ਆ ਗਈ, ਕਿਉਂਕਿ ਛੁੱਟੀਆਂ ਹੋ ਗਈਆਂ ਇਹਨੂੰ ਵੀ। ਤੇ ਅੱਜ ਦਾ ਬਲੌਗ ਕਰਦੇ ਆ ਇੱਥੇ ਹੀ ਪੂਰਾ। ਤੇ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਲਾਈਕ ਕਰਨਾ ਨਾ ਭੁੱਲਿਓ, ਤੇ ਸਬਸਕ੍ਰਾਈਬ ਜਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।